ਇੱਕ ਗੋਇਲ ਸਾਹਿਬ, ਮੈਂ ਪੁੱਛਣਾ ਸੀ ਕਿ Thyroid ਕੀ ਚੀਜ਼ ਹੁੰਦੀ ਹੈ?
Thyroid ਸਾਡੇ ਗਲੇ ਦਾ ਨਾ ਇੱਕ ਗਲੈਂਡ ਹੈ ਜੀ। ਜਿਵੇਂ ਸਾਡੇ ਸਰੀਰ ਦੇ ਵਿੱਚ ਹਾਰਟ ਹੈ, ਬ੍ਰੇਨ ਹੈ, ਲਿਵਰ ਹੈ, ਉਹਦੇ ਗਲੇ ਦੇ ਵਿੱਚ ਗ੍ਰੰਥੀ ਹੈ Thyroid. ਉਹਦੇ ਵਿੱਚ ਨਾ ਜੀ ਕਈ ਵਾਰ ਇਨਫੈਕਸ਼ਨ ਆਉਣ ਕਰਕੇ ਜਾਂ ਕਿਸੇ ਵੀ ਕਾਰਨ Thyroid ਗਲੈਂਡ ਦੇ ਵਿੱਚ ਸੂਜਨ ਆ ਜਾਂਦੀ ਹੈ।
ਅੱਛਾ ਜੀ।
ਉਹਦੇ ਕਰਕੇ ਪੇਸ਼ੈਂਟ ਨੂੰ ਕਿਹਾ ਜਾਂਦਾ ਕਿ ਸਾਨੂੰ Thyroid ਹੋ ਗਿਆ, ਜਦ ਕਿ ਉਹ Thyroid ਦੀ ਇੱਕ ਬਿਮਾਰੀ ਹੈ।
ਹੂੰ ਹੂੰ ਹੂੰ।
ਉਹਨੂੰ Thyroid ਦੀ ਬਿਮਾਰੀ ਨਹੀਂ ਕਹਿੰਦੇ ਲੋਕੀ, Thyroid ਹੀ ਕਹਿ ਦਿੰਦੇ ਆ। ਤੇ ਉਹ ਜਿਹੜਾ ਹੈਗਾ ਨਾ ਜੀ Thyroid, ਉਹਦੀ ਗੋਲੀ ਵੀ ਲਗਾਈ ਜਾਂਦੀ ਹੈ।
ਹਾਂਜੀ, ਉਹ ਰੈਗੂਲਰ ਲੈਣੀ ਪੈਂਦੀ ਹੈ।
ਉਹ ਇੱਕੋ ਹੀ ਪੂਰੇ ਮੁਲਕ 'ਚ ਗੋਲੀ ਹੈ, ਉਹੀ ਲੈਣੀ ਪੈਂਦੀ ਹੈ। ਕਿਸੇ ਨੂੰ 25 mg, ਕਿਸੇ ਨੂੰ 100 mg, ਕਿਸੇ ਨੂੰ 75 mg, ਕਿਸੇ ਨੂੰ 65, 62, ਕੁਛ ਵੀ। ਉਹਦੇ ਮਿਲੀਗ੍ਰਾਮ ਇੱਕ ਡਾਕਟਰ ਹੈ, ਉਹ ਸੈੱਟ ਕਰਦੇ ਆ। ਅੱਛਾ, ਉਹ ਜਦੋਂ ਸੈੱਟ ਕਰਦੇ ਆ, 8 ਤੋਂ ਪਲੱਸ ਹੈਗਾ, 9 ਤੋਂ ਪਲੱਸ ਹੈਗਾ, ਉਦੋਂ ਜੇ 100 ਮਾਈਕਰੋਗ੍ਰਾਮ ਦੇ ਰਹੇ ਆ, ਜਦੋਂ ਉਹਦਾ ਬਿਲਕੁਲ ਨਾਰਮਲ ਆ ਗਿਆ, 3 ਤੋਂ ਨੀਚੇ ਆ ਗਿਆ, ਤਾਂ ਵੀ ਉਹਨੂੰ ਫਿਰ 100 ਮਿਲੀਗ੍ਰਾਮ ਤੋਂ ਬੰਦ ਹੀ ਨਹੀਂ ਕੀਤੀ ਜਾਂਦੀ ਛੇਤੀ। ਉਹਦੇ ਕਰਕੇ ਜਾਂ ਤਾਂ ਇਨਸਾਨ ਦਾ weight ਵਧਣ ਲੱਗ ਜਾਂਦਾ ਜਾਂ ਸੁੱਕਣ ਲੱਗ ਜਾਂਦਾ ਜਾਂ
ਕਈ ਮੋਟੇ ਹੋ ਜਾਂਦੇ, ਕਈ ਲਿੱਸੇ ਹੋ ਜਾਂਦੇ।
ਹਾਂ, ਬਾਡੀ ਦਾ ਮੇਨਟੇਨੈਂਸ ਖਰਾਬ ਹੋ ਜਾਂਦਾ। ਪਰ ਦੇਖੋ, ਆਯੁਰਵੇਦ ਦੇ ਵਿੱਚ ਗੋਡ ਵੱਲੋਂ ਕਿੱਡੀ ਵਧੀਆ ਚੀਜ਼ ਆ, ਆਪਣੀ ਰਸੋਈ ਦੀ ਚੀਜ਼ ਹੈ। ਮੈਂ ਹਜ਼ਾਰਾਂ ਲੋਕਾਂ ਨੂੰ ਦੱਸੀ ਹੈ, ਸਾਰਿਆਂ ਨੂੰ ਫਾਇਦਾ ਕੀਤਾ ਉਹਨੇ। ਉਹ ਹੈਗੀ ਹੈ ਕਾਲੀ ਮਿਰਚ, ਸੁੰਢ ਤੇ ਮਘ ਪਿੱਪਲ।
ਮਗ ਪਿੱਪਲ।
ਮਘ ਪਿੱਪਲ, ਇੰਨੀਆਂ ਲੰਮੀਆਂ ਲੰਮੀਆਂ ਮਘਾਂ ਹੁੰਦੀਆਂ ਨੇ। ਮਘਾਂ ਤੇ ਇਹ ਤਿੰਨ ਚੀਜ਼ਾਂ ਦਾ ਪਾਊਡਰ ਬਣਦਾ ਜੀ। ਇਹਨੂੰ ਦੇਸੀ ਭਾਸ਼ਾ ਦੇ ਵਿੱਚ ਕਹੋ
ਸੁੰਢ, ਕਾਲੀ ਮਿਰਚ ਤੇ ਮਗ ਪਿੱਪਲ, ਤਿੰਨ ਚੀਜ਼ਾਂ।
ਤਿੰਨ ਚੀਜ਼ਾਂ, ਤਿੰਨੇ ਤਿੱਖੀਆਂ ਹੁੰਦੀਆਂ ਨੇ ਥੋੜ੍ਹੀਆਂ ਜਿਹੀਆਂ। ਇਹਨੂੰ ਐ ਚੁਟਕੀ ਭਰ ਮਟਰ ਦੇ ਦਾਣੇ ਜਿੰਨੀ ਸਵੇਰੇ ਸਵੇਰੇ ਮੂੰਹ 'ਚ ਪਾ ਕੇ ਉਹਨੂੰ ਚੂਸੀ ਜਾਓ, ਚੂਸੀ ਜਾਓ, ਤਾਂ ਮੂੰਹ 'ਚ ਇੱਕ ਸਲਾਈਵਾ ਬਣਦਾ। ਜਿਹੜਾ ਸਲਾਈਵਾ ਪਾਣੀ ਦੀ ਤਰ੍ਹਾਂ ਭਰਦਾ, ਉਹ ਫਿਰ ਅਸੀਂ ਅੰਦਰ ਸੱਕ ਕਰਨਾ ਗਲੇ 'ਚ। ਉਹੀ ਜਿਹੜਾ ਸਲਾਈਵਾ ਨਾ ਜੀ, ਉਹ ਸਾਡੇ ਗਲੇ ਦੇ Thyroid ਗਲੈਂਡ ਦੀ ਜਿਹੜੀ ਹੈਗੀ ਆ ਹੈਲਪ ਕਰਦਾ, ਹਾਂ, ਉਹ ਆਪਣੇ ਆਪ ਉਹਦਾ ਇਲਾਜ ਕਰਦਾ।
ਉਹਦਾ ਇਲਾਜ ਹੁੰਦਾ।
ਤੇ ਜਿਹੜੀ ਗੋਲੀ ਪੇਸ਼ੈਂਟ ਨੂੰ 100 ਮਿਲੀਗ੍ਰਾਮ ਲੱਗੀ ਹੁੰਦੀ ਆ, ਉਹ ਡਾਕਟਰ ਹੌਲੀ ਹੌਲੀ ਘਟਾਉਣਾ ਸ਼ੁਰੂ ਕਰ ਦਿੰਦਾ। ਪਰ ਇੱਕ ਚੀਜ਼ ਮੈਂ ਦੇਖੀ, ਮੇਰਾ ਜਿਹੜਾ 24 ਸਾਲ ਦਾ, 25 ਸਾਲ ਦਾ ਇਹ ਤਜਰਬਾ ਰਿਹਾ ਲੋਕਾਂ ਦੇ ਨਾਲ ਮੀਟਿੰਗ ਦਾ, ਉਹਦੇ 'ਚ ਮੈਂ ਦੇਖਿਆ ਕਿ Thyroid ਦੀ ਜਿਹੜੀ ਐਲੋਪੈਥਿਕ ਗੋਲੀ ਹੈ, ਜੇ ਤਾਂ ਪੇਸ਼ੈਂਟ ਖਾਣ ਲੱਗ ਗਿਆ, ਉਹਨੂੰ ਅਸੀਂ ਜਿੰਨਾ ਮਰਜ਼ੀ ਕਰ ਲਈਏ ਉਹ ਬੰਦ ਨਹੀਂ ਹੁੰਦੀ। ਇਸ ਦਵਾਈ ਨਾਲ ਇੰਨਾ ਕਿ ਉਹ ਮੈਨੇਜ ਰਹਿੰਦੀ ਆ। ਬਾਡੀ weight manage ਰਹਿੰਦਾ ਜੇ ਕਾਲੀ ਮਿਰਚ, ਸੁੰਢ, ਮਗ ਪੀਪਲ ਦਾ ਚੂਰਨ ਲਈ ਜਾਂਦਾ। ਤੇ ਜਿਹਨੇ ਨਹੀਂ ਸ਼ੁਰੂ ਕੀਤੀ ਉਹ ਗੋਲੀ, ਅਗਰ ਉਹਨੇ ਇਹ ਸ਼ੁਰੂ ਕਰ ਲਿਆ ਤਾਂ ਰਿਵਰਸ ਹੋ ਜਾਂਦੀ ਹੈ ਪ੍ਰੋਬਲਮ।
ਅੱਛਾ ਜੀ।
ਇਹ ਟਾਈਮ ਦੇ ਨਾਲ ਮਤਲਬ ਪਤਾ ਲੱਗਦਾ ਪੇਸ਼ੈਂਟ ਨੂੰ ਵੀ ਹੁਣ ਮੈਨੂੰ ਨਹੀਂ ਆਉਂਦਾ, ਕਿਤੇ ਵੀ ਟੈਸਟ ਕਰਾ ਲਓ। ਤਾਂ Thyroid ਦਾ ਸਭ ਤੋਂ ਵਧੀਆ ਇਲਾਜ ਤਾਂ ਇਹੀ ਹੈ।
ਹਾਂ, ਇਹ ਤਾਂ ਬਹੁਤ ਸੌਖਾ ਤੇ ਸਸਤਾ,
ਸਿੰਪਲ, ਕੋਈ ਦਵਾਈ ਨਹੀਂ ਫਾਲਤੂ।